ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਨਵੀਂ ਅਪਡੇਟ ਸਾਂਝੀ ਕਰਨੀ ਹੈ। ਬਹੁਤ ਸ਼ਾਨਦਾਰ ਅਪਡੇਟ, ਬਹੁਤ ਤੁਹਾਡੇ ਕੰਮ ਦੀ ਗੱਲ ਆਉਣ ਵਾਲੇ ਸਮੇਂ ਨੂੰ ਲੈ ਕੇ। ਦੇਖੋ, ਜਿਹੜੀਆਂ ਨਵੀਆਂ ਕਿਸਮਾਂ ਨੇ ਉਹ ਪੀ ਆਈ ਲੁਧਿਆਣਾ ਵੱਲੋਂ, ਆਈ ਸੀ ਆਰ ਵੱਲੋਂ, ਆਈ ਆਰ ਆਈ ਵੱਲੋਂ ਅਤੇ I I W B R Karnal ਵੱਲੋਂ ਕਣਕ ਦੀ ਜੇ ਆਪਾਂ ਗੱਲ ਕਰੀਏ, ਖਾਸ ਤੌਰ 'ਤੇ Indian Institute of Wheat and Barley Research Karnal, ਜਿਹੜਾ ਕਿ ਭਾਰਤੀ ਕਣਕ ਅਤੇ ਜੌਂ ਖੋਜ ਸੰਸਥਾ, ਕਣਕ ਅਤੇ ਜੌਂ ਦੀਆਂ ਨਵੀਆਂ ਕਿਸਮਾਂ ਹੀ ਇਹ ਦਿੰਦੇ, ਪੈਦਾ ਕਰਦੇ, ਖੋਜਾਂ ਕਰਦੇ ਨੇ। ਅਤੇ ਪੀ ਆਈ ਲੁਧਿਆਣਾ ਵੱਲੋਂ ਵੀ ਸਮੇਂ-ਸਮੇਂ 'ਤੇ ਕਣਕ ਹੈ, ਚਾਹੇ ਝੋਨਾ ਹੈ, ਬਾਸਮਤੀ ਹੈ, ਮੱਕੀ ਹੈ, ਹੋਰ ਜਿਹੜੀਆਂ ਵੱਖ-ਵੱਖ ਫਸਲਾਂ ਦੀਆਂ ਨਵੀਆਂ ਕਿਸਮਾਂ ਦਿੱਤੀਆਂ ਜਾਂਦੀਆਂ। ਤਾਂ ਇਹ ਨਵੀਂ ਅਪਡੇਟ ਹੈ ਜਿਹੜੀ ਬੜੀ ਸ਼ਾਨਦਾਰ update I I W B R Karnal ਵੱਲੋਂ ਆਪਦੀਆਂ ਜਿਹੜੀ ਸੋਸ਼ਲ ਸਾਈਟਾਂ ਦੇ ਹੈਂਡਲ ਨੇ ਉਹਨਾਂ 'ਤੇ ਸ਼ੇਅਰ ਕੀਤੀ ਗਈ ਅਤੇ ਅਪਡੇਟ ਦਿੱਤੀ ਗਈ ਕਿ ਜਿਹੜੇ ਨਵੀਆਂ ਕਿਸਮਾਂ ਜੀਨੋਟਾਈਪ ਨੇ, ਜਿਹੜੇ ਕਣਕ ਦੇ ਨਵੇਂ ਜੀਨੋਟਾਈਪ, ਨਵੀਆਂ ਕਿਸਮਾਂ 'ਤੇ ਜਿਹੜੀ ਖੋਜ ਚੱਲ ਰਹੀ ਹੈ, ਉਹਨਾਂ ਦੇ ਕੋਆਰਡੀਨੇਟਡ ਟਰਾਇਲ ਉਹਨਾਂ ਨੇ ਦਸ ਅਪ੍ਰੈਲ ਤੋਂ ਵੱਢਣੇ ਸ਼ੁਰੂ ਕੀਤੇ ਅਤੇ ਕਈ ਜੀਨੋਟਾਈਪਸ, ਕਈ ਕਿਸਮਾਂ ਦੀ ਜਿਹੜੀ ਝਾੜ ਹੈ, ਇੱਕ ਤਾਂ ਹੁੰਦਾ ਝਾੜ ਦੇਣ ਦੀ ਸਮਰੱਥਾ, ਇੱਕ ਹੁੰਦਾ ਕਿ ਝਾੜ ਹੋ ਗਿਆ, ਕਿ ਝਾੜ ਆ ਜਿਹੜਾ ਕਈ ਕਿਸਮਾਂ ਦਾ ਨੌ ਟਨ ਪ੍ਰਤੀ ਹੈਕਟੇਅਰ, ਮਤਲਬ ਕਿ ਨੱਬੇ ਕੁਇੰਟਲ ਪ੍ਰਤੀ ਹੈਕਟੇਅਰ, ਹੈਕਟੇਅਰ 'ਚ ਢਾਈ ਏਕੜ ਹੁੰਦੇ ਆ, ਅਤੇ ਛੱਤੀ ਕੁਇੰਟਲ ਪ੍ਰਤੀ ਏਕੜ ਤੋਂ ਪਾਰ ਹੋ ਗਿਆ, ਮਤਲਬ ਨੱਬੇ ਮਣ ਪ੍ਰਤੀ ਕਿੱਲੇ ਤੋਂ, ਛੱਤੀ ਕੁਇੰਟਲ ਨੱਬੇ ਮਣ ਪ੍ਰਤੀ ਕਿੱਲੇ ਤੋਂ ਝਾੜ ਆ ਜਿਹੜਾ ਉਹ ਅੱਗੇ ਲੰਘ ਗਿਆ। ਇਹ ਅੱਗੇ ਵੀ ਤੁਹਾਡੇ ਨਾਲ ਮੈਂ ਜਾਣਕਾਰੀਆਂ ਸਾਂਝੀਆਂ ਕਰਦਾ ਹੁੰਦਾ ਕਿ ਨਵੀਆਂ ਜਿਹੜੀਆਂ ਕਿਸਮਾਂ ਨੇ ਨਾ, ਉਹਨਾਂ ਦੇ ਵਿੱਚ ਉੱਚ ਤਾਪਮਾਨ ਨੂੰ ਸਹਿਣ ਤੋਂ, ਜਿਹੜੀ ਡਿੱਗਣ ਪ੍ਰਤੀ ਸਹਿਣਸ਼ੀਲਤਾ, ਬਿਮਾਰੀਆਂ ਪ੍ਰਤੀ ਸਹਿਣਸ਼ੀਲਤਾ 'ਤੇ ਕੰਮ ਕੀਤਾ ਜਾਂਦਾ। ਖਾਸ ਤੌਰ 'ਤੇ ਪੀ ਆਈ ਯੂ ਲੁਧਿਆਣਾ ਵੱਲੋਂ ਜਿਵੇਂ ਖਾਸ ਤੌਰ 'ਤੇ ਪੰਜਾਬ ਨੂੰ ਮੁੱਖ ਰੱਖ ਕੇ, I I W B R Karnal ਵੱਲੋਂ ਸਾਰੇ ਭਾਰਤ ਨੂੰ ਮੁੱਖ ਰੱਖ ਕੇ ਜਿਹੜੀਆਂ ਵੱਖ-ਵੱਖ ਏਰੀਆ ਵਾਸਤੇ ਨਵੀਆਂ ਨਵੀਆਂ ਕਿਸਮਾਂ ਦਿੱਤੀਆਂ ਜਾਂਦੀਆਂ। ਪਰ ਹੁਣ ਇਹਦਾ ਮਤਲਬ ਇਹ ਕਈ ਕਿਸਾਨ ਵੀਰਾਂ ਨੂੰ ਐਂ ਹੋ ਜਾਂਦਾ ਕਿ ਸਾਨੂੰ ਇਹ ਬੀਜ ਕਦੋਂ ਮਿਲੂਗਾ। ਇਹ ਅਜੇ ਕੋਆਰਡੀਨੇਟਡ ਟਰਾਇਲ ਹੈ। ਇਹ ਤੋਂ ਬਾਅਦ ਕਿਸਾਨ ਵੀਰੋ ਜਿਹੜੀਆਂ ਕਈ ਵਾਰ ਵਰਾਈਟਲ ਅਪਰੂਵਲ ਕਮੇਟੀਆਂ ਬਹਿੰਦੀਆਂ ਨੇ, ਫਿਰ ਇਹ ਜਿਹੜੀਆਂ ਕਿਸਮਾਂ ਨਵੀਆਂ ਨੇ ਵੱਧ ਝਾੜ ਦੇਣ ਵਾਲੀਆਂ, ਕਿੱਥੇ ਕਿੱਥੇ ਉਹ ਜਿਹੜੀਆਂ ਹੈਗੀਆਂ ਅਡੈਪਟਿਵ ਟਰਾਇਲ ਲਾ ਕੇ ਕਿੱਥੇ ਕਿੱਥੋਂ ਵਾਸਤੇ ਉਹਨਾਂ ਦੀ ਜਿਹੜੀ ਹੈਗੀ ਆਪਾਂ ਆਹ ਜਿਹੜੀ ਮਾਨਤਾ ਦੇਣੀ ਹੈ ਕਿ ਕਿੱਥੇ ਕਿੱਥੇ ਉਹ ਜਿਹੜੀ ਉਹ ਪੈਦਾਵਾਰ ਉਹਨਾਂ ਦੀ ਕੀਤੀ ਜਾ ਸਕਦੀ, ਕਿੱਥੇ ਕਿੱਥੇ ਉਹਨਾਂ ਦੀ ਬਿਜਾਈ ਹੋ ਸਕਦੀ ਹੈ, ਫਿਰ ਉਹ ਜਿਹੜੀਆਂ ਨੋਟੀਫਾਈ ਕਰਕੇ ਰਿਲੀਜ਼ ਕੀਤੀਆਂ ਜਾਂਦੀਆਂ ਨੇ ਅਪਰੂਵਲ ਤੋਂ ਬਾਅਦ। ਪਰ ਇਹ ਗੱਲ ਹੁਣ ਯਕੀਨਨ ਹੋ ਗਈ ਕਿਸਾਨ ਵੀਰ ਕਿ ਆਉਣ ਵਾਲੇ ਸਮੇਂ 'ਚ ਤੁਹਾਨੂੰ ਛੱਤੀ ਕੁਇੰਟਲ ਪ੍ਰਤੀ ਏਕੜ ਝਾੜ ਤੋਂ ਉੱਪਰ ਵਾਲੀਆਂ ਕਣਕ ਦੀਆਂ ਵਰਾਇਟੀਆਂ ਮਿਲਣਗੀਆਂ। ਬਹੁਤ ਬਹੁਤ ਧੰਨਵਾਦ।